ਹੈ।
ਉਹ ਐਵਰੇਜ ਭਾਰ ਪਾ ਕੇ ਕਿੰਨੇ ਦੀ ਕੱਢ ਦੂ?
ਸਰ, ਜਿਹੜੀ ਤੁਸੀਂ ਦੇਖੋ, ਇਹ ਨਾ ਸਤਾਰਾਂ ਸੌ ਕਿਲੋ ਪਾਸ ਹੈ।
ਅੱਛਾ,
ਹਲੇ ਆਪਾਂ ਇਹਦੀ ਲੋਡਿੰਗ ਏਰੀਆ 'ਚ ਜਾਵਾਂਗੇ, ਉਹ ਬਹੁਤ ਵੱਡਾ ਇਹਦਾ ਡਾਲਾ ਆਇਆ।
ਠੀਕ ਆ।
ਸਤਾਰਾਂ ਸੌ ਕਿਲੋ ਪਾਸ ਹੈ ਜੀ। ਇਹਦੇ ਵਿੱਚ ਤੁਸੀਂ ਤਿੰਨ ਤੋਂ ਚਾਰ ਟਨ ਤੱਕ ਮਾਲ ਆਰਾਮ ਨਾਲ ਲੋਡ ਕਰਕੇ ਲੈ ਕੇ ਜਾ ਸਕਦੇ ਹੋ ਔਰ ਪੰਦਰਾਂ ਦੀ ਐਵਰੇਜ ਤੁਹਾਨੂੰ ਇਹ ਚਾਰ ਟਨ ਮਾਲ ਤੇ ਦੇਗੀ ਜੀ, ਜੇ ਤੁਸੀਂ ਚਾਰ ਟਨ ਮਾਲ ਪਾਉਂਦੇ ਹੋ।
ਹਾਂ, ਪੈ ਗਿਆ। ਪੰਦਰਾਂ ਦੀ ਐਵਰੇਜ। ਅੱਛਾ,
ਜੇ ਤੁਸੀਂ ਤੇਰ ਇਹਦੇ ਵਿੱਚ ਅੰਡਰ ਲੋਡਿੰਗ ਚਲਾਉਂਦੇ ਹੋ, ਯਾਨੀ ਕਿ ਤੁਸੀਂ ਤਿੰਨ ਤੋਂ ਦੋ ਟਨ ਜਾਂ ਤਿੰਨ ਟਨ ਤੱਕ ਚਲਾਉਂਦੇ ਹੋ, ਤੇ ਤੁਹਾਨੂੰ ਸਤਾਰਾਂ ਤੋਂ ਅਠਾਰਾਂ ਦੀ ਮਾਈਲੇਜ ਦੇਗੀ।
ਚਲਾ ਲਈ। ਹਾਂ
ਠੀਕ ਹੈ ਜੀ।
ਹਾਂ,
ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਸਰ ਇਹਦੀ ਲੋਡਿੰਗ ਏਰੀਏ ਦੀ।
ਉਹ ਲੋਡਿੰਗ ਏਰੀਆ, ਮੈਂ ਕਹਿੰਦਾ ਇਹਦੇ 'ਚ ਗੱਡੀ ਲੱਦੀ ਜਾਣੀ ਆ ਯਾਰ।
ਦੱਸਣ ਦੀ ਲੋੜ ਹੀ ਨਹੀਂ, ਦੇਖਣੀ ਦੇਖੀ।
ਮੈਨੂੰ ਉਦੋਂ ਦੀ ਨਾ ਮੇਰੇ ਤਰਥੱਲੀ ਮੱਚੀ ਪਈ, ਮੈਂ ਦੋ ਵਾਰੀ ਬਾਰੀ ਖੋਲੀ, ਬਾਹਰ ਖੜੇ ਨੇ, ਅੰਦਰੋਂ ਵਾਲੀ ਖੁੱਲੀ ਤੇ ਸੋਹਣੀ ਵਾਲੀ ਆ। ਟਾਟਾ ਕਹਿੰਦੇ ਜਦੋਂ ਵੀ ਕਰਾਉਂਦਾ ਸਿਰਾ ਹੀ ਕਰਾਉਂਦਾ। ਪਹਿਲਾਂ ਤਾਂ ਟਿੰਕੂ ਵੀਰਾ ਮੇਰੇ ਨਾਲ ਆ। ਵੀਰੇ, ਕੀ ਹਾਲ ਹੈ?
ਚਲੋ ਵਧੀਆ ਜੀ, ਵਧੀਆ।
ਸਿਹਤਾਂ ਕਿਵੇਂ ਮਹਾਰਾਜ?
ਹਾਂਜੀ, ਤੁਸੀਂ ਸੁਣਾਓ ਸਰ?
ਚਲੋ ਮਾਲਕ ਕਾਇਮ ਹੀ ਰੱਖਣ।
ਠੀਕ ਹੈ। ਹਾਂਜੀ,
ਬਈ ਗੱਲ ਕੀ ਆ, ਕਹਿੰਦੇ ਟਾਟਾ ਵਾਲਿਆਂ ਦਾ ਇੰਟਰਾ ਪਿਕਅਪ ਵੀ ਪੰਜਾਹ ਲਾਂਚ ਹੋ ਗਿਆ ਹਨਾ ਵੀਰੇ?
ਬਿਲਕੁਲ ਸਰ, ਬਿਲਕੁਲ
ਯਾਰ ਇੱਕ ਗੱਲ ਆ, ਜੇ ਪਿੱਛੋਂ ਬਾਡੀ ਛੱਡ ਕੇ ਮੂਹਰੋਂ ਦੇਖਣਾ ਹੋਵੇ, ਗੱਡੀ ਕੋਈ ਬਣਾਤੀ, ਪਿਕਅਪ ਕਾਹਦਾ
ਸਰ, ਬਿਲਕੁਲ ਸਰ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ।
ਹਨਾ?
ਲੁੱਕ ਵਾਈਜ਼ ਜੇ ਦੇਖਿਆ ਜਾਵੇ ਤਾਂ ਕ੍ਰੋਮ ਗ੍ਰਿਲਸ ਲਗਾਤੀ ਹੈ ਜੀ।
ਜੀ ਜੀ ਹਾਂ, ਕਰੋਮ ਗਰਿੱਲ ਆ ਗਈ ਲੈ।
ਕ੍ਰੋਮ ਗ੍ਰਿਲ, ਬਹੁਤ ਪਿਆਰੀ ਗੱਡੀ ਯਾਨੀ ਕਿ ਆ ਗਈ ਹੈ ਦੇਖਣ ਦੇ ਵਿੱਚ। ਲੁੱਕ ਤਾਂ ਜਿੰਨੀ ਸੋਹਣੀ ਹੈਗੀ ਹੈਗੀ ਹੈ, ਔਰ ਜਦੋਂ ਇਹਦੇ ਆਪਾਂ ਫੀਚਰਸ ਦੀ ਗੱਲ ਕਰਦੇ ਹਾਂ ਤੇ ਫੀਚਰਸ ਦੀ ਗੱਲ ਕਰਾਂਗੇ ਤਾਂ ਇਹ ਆਪਣੀ ਜਿੰਨੀ ਵੀ ਨੀਡਸ ਆ, ਹਰ ਇੱਕ ਚੀਜ਼ ਨੂੰ ਫੁੱਲਫਿਲ ਕਰਦੀ ਹੈ ਜੀ।
ਹੂੰ ਜੀ, ਠੀਕ। ਅੱਛਾ, ਹਾਂ, ਇੱਕ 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 ਥੋੜੀ ਗੱਲ ਵਿੱਚ ਰੋਕ ਲਾਂ ਮੈਂ ਇੱਥੇ।
ਬਿਲਕੁਲ, ਹਾਂਜੀ ਹਾਂਜੀ ਬਿਲਕੁਲ,
ਜਿਵੇਂ ਹੁਣ ਮੰਨ ਕੇ ਚੱਲੋ, ਹੁਣ ਇਹ ਪਿਕਅਪ ਆ, ਪਿਕਅਪ ਮੇਰੇ ਦਿਹਾੜੀਦਾਰ ਵੀਰਾਂ ਨੇ ਚਲਾਉਣਾ।
ਹਾਂਜੀ ਹਾਂਜੀ ਬਿਲਕੁਲ,
ਹੁਣ ਉਹ ਮੇਰੇ ਵਰਗੇ ਬੰਦੇ ਤੋਂ ਕਿਤੇ ਆਏ ਨਾ ਨਾ ਹੋ ਜੇ, ਜੇ ਇੰਨੇ ਚੰਗੇ ਫੀਚਰ ਦੇ ਤੇ ਐਡੀ ਗੱਡੀ ਦੇ ਤੀ, ਫੀਲ ਐਡਾ ਦਵਾਤਾ, ਉਹ ਤਾਂ ਪਹਿਲਾਂ ਹੀ ਗਰੀਬੀ ਦਾ ਮਾਰਿਆ, ਕਿਤੇ ਇਹਦੇ ਪੈਸੇ ਬਾਹਲੇ ਮੰਗ ਲਓ, ਉਹ ਬਸ ਵੀਡੀਓ 'ਚ ਦੇਖ ਕੇ ਉਹਦਾ ਸੁਪਨਾ ਹੀ ਰਹਿ ਜੇ।
ਹਾਂਜੀ,
ਪੈਸੇ ਬਾਹਲੇ ਤਾਂ ਨਹੀਂ ਮੰਗਦੇ ਇਹਦੇ?
ਬਿਲਕੁਲ ਨਹੀਂ ਜੀ। ਦੇਖੋ, ਇਹਨੂੰ ਅਸੀਂ ਇੱਕ ਟਰੱਕ ਦੇ ਰੂਪ 'ਚ ਦੇਖਦੇ ਹਾਂ।
ਹੂੰ ਅੱਛਾ
ਜਦੋਂ ਵੀ ਅਸੀਂ ਇੱਕ ਵੱਡੀ ਟਾਟਾ ਮੋਟਰ ਜਦੋਂ ਵੀ ਕਿਸੇ ਚੀਜ਼ ਨੂੰ ਲਾਂਚ ਕਰਦਾ ਤੇ ਉਹਨਾਂ ਦਾ ਇਹ ਹੁੰਦਾ, ਹਰ ਇੱਕ ਮੱਧੇ ਵਰਗੀ ਬੰਦੇ ਨੂੰ ਦੇਖ ਕੇ ਜਾਂ ਹਰ ਇੱਕ ਉਸ ਬੰਦੇ ਨੂੰ ਦੇਖ ਕੇ ਗੱਡੀ ਲਾਂਚ ਕਰਦੇ ਆ ਵੀ ਉਹਨਾਂ ਨੂੰ ਇਹ ਗੱਡੀ ਕਮਾਈ ਵੀ ਕਰਨੀ ਹੈ ਤੇ ਆਪਣੇ ਘਰ ਦਾ ਖਰਚਾ ਵੀ ਚਲਾਉਣਾ ਹੈ।
ਜੀ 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 ਖਰਚਾ ਬਈ ਕਹਿਣ ਦਾ ਭਾਵ ਉਹਨਾਂ ਦੇ ਲਾਏ ਪੈਸਿਆਂ ਤੋਂ ਚੀਜ਼ ਵੱਧ ਦਾ ਮੁੱਲ ਮੋੜੇ, ਟਾਟਾ ਦੀ ਇਹ ਕੋਸ਼ਿਸ਼ ਆ।
ਬਿਲਕੁਲ ਬਿਲਕੁਲ ਸਰ, ਬਿਲਕੁਲ ਤੁਹਾਡੀ ਗੱਲ ਸਹੀ ਹੈ।
ਜੀ
ਜਿੰਨੇ ਪੈਸੇ ਉਹ ਲਗਾ ਰਹੇ ਆ, ਉਸ ਤੋਂ ਵੱਧ ਦਾ ਹੀ ਮੁੱਲ ਵਾਪਿਸ ਆਏਗਾ ਗੱਡੀ ਦੇ ਵਿੱਚ।
ਜੀ
ਚਲੋ, ਮੈਂ ਤੁਹਾਡੀ ਗੱਡੀ ਦੇ, ਤੁਸੀਂ ਹੁਣ ਸ਼ੁਰੂ ਹੀ ਕਰਤਾ ਤਾਂ ਮੈਂ ਤੁਹਾਨੂੰ ਗੱਡੀ ਦੇ ਫੀਚਰਸ ਬਾਰੇ ਦੱਸ ਦਿੰਦਾ ਵਾਂ, ਸੋ that ਆਪਾਂ ਨੂੰ ਥੋੜ੍ਹੇ ਜਿਹੇ ਜਿਹੜੇ ਆਪਣੇ ਵੀਰ ਨੂੰ ਪਤਾ ਲੱਗ ਜਾਏਗਾ ਵੀ ਗੱਡੀ ਦੇ ਵਿੱਚ।
ਜੀ ਜੀ ਜੀ
ਸਭ ਤੋਂ ਪਹਿਲਾਂ ਤਾਂ ਸਰ ਮੈਂ ਤੁਹਾਨੂੰ ਦੱਸ ਦਿੰਦਾ, ਇਹ ਗੱਡੀ ਜਿਹੜੀ ਹੈਗੀ ਹੈ, ਇਹ ਵੀ ਪੰਜਾਹ ਗੋਲਡ ਦੇ ਵਿੱਚ ਸਾਡੇ ਕੋਲ ਲਾਂਚ ਹੋਈ ਹੈ।
ਚਾਹੀਦਾ ਜ਼ਰੂਰੀ ਹੈ। ਹਾਂ ਜੀ ਜੀ ਜੀ
ਇਹਨੂੰ ਇਹ ਗੱਡੀ ਹਰ ਇੱਕ ਪਿਕਅਪਸ ਗੱਡੀ ਨੂੰ ਮਾਤ ਦਿੰਦੀ ਹੈ। ਜਿਹੜੀਆਂ ਵੀ ਅੱਜ ਤੱਕ ਪਿਕਅਪਸ ਗੱਡੀਆਂ ਆਈਆਂ ਵਾ, ਹਰ ਇੱਕ ਗੱਡੀ ਪਿਕਅਪਸ ਨੂੰ ਮਾਤ ਦਿੰਦੀ ਆ।
ਅੱਛਾ
ਇਹ ਇੱਕ ਪੁਆਇੰਟ ਪੰਜ ਲੀਟਰ ਦੇ ਨਾਲ ਕੰਪਨੀ ਨੇ ਲਾਂਚ ਕੀਤੀ ਹੈ।
ਅੱਛਾ
ਚਾਰ ਸਿਲੰਡਰ ਗੱਡੀ ਹੈ ਇਹ ਜੀ, ਬਿਲਕੁਲ।
ਅੱਛਾ ਹੂੰ
ਔਰ ਇਹ ਅੱਸੀ ਦੀ ਜਿਹੜੀ B H P ਆ, ਉਹ ਇਹਦੀ ਹੈਗੀ ਹੈ ਟਾਰਕ, ਜਿਹਨੂੰ ਆਪਾਂ ਕਹਿੰਦੇ ਆ ਪੁਲਿੰਗ ਪਾਵਰ, ਖਿੱਚਣ ਦੀ ਸ਼ਮਤਾ।
ਜੀ, ਕਿਉਂ?
ਔਰ ਅੱਜ ਦੀ ਡੇਟ ਦੇ ਵਿੱਚ ਆਪਾਂ ਕਿਸੇ ਵੀ ਪਿਕਅਪ ਗੱਡੀ ਨਾਲ ਜੇ ਆਪਾਂ ਇਹਨਾਂ ਦਾ ਕੰਪੈਰੀਜ਼ਨ ਕਰਦੇ ਹਾਂ ਤੇ ਹਰ ਇੱਕ ਫੀਚਰਸ ਆ ਜਿਹੜਾ ਉਹ ਵੱਧ ਕੇ ਹੀ ਪਾਇਆ ਗਿਆ ਇਹਦੇ ਵਿੱਚ।
ਹੂੰ ਹੂੰ ਬਈ ਜੇ ਲੋਡ ਲੈ ਕੇ ਚੜ ਗਈ, ਚੀਕ ਨਹੀਂ ਮਾਰਦੀ।
ਸੈਂਤੀ ਦੀ ਗ੍ਰੇਟੇਬਿਲਿਟੀ ਹੈ ਸਰ। ਗ੍ਰੇਟੇਬਿਲਿਟੀ ਮਤਲਬ ਹੁੰਦਾ ਚੜ੍ਹਾਈ ਚੜ੍ਹਨ ਦੀ ਸ਼ਮਤਾ।
ਹੂੰ ਸ਼ਮਤਾ।
ਅੱਜ ਤੱਕ ਸੈਂਤੀ ਦੀ ਗ੍ਰੇਡੇਬਿਲਟੀ ਕਿਸੇ ਵੀ ਗੱਡੀ ਦੇ ਵਿੱਚ ਨਹੀਂ ਦਿੱਤੀ ਗਈ। ਜਦੋਂ ਹੀ ਇਹ ਪਹਾੜਾਂ ਦੇ ਵਿੱਚ ਚੜ੍ਹੇਗੀ, ਇਹ ਬਹੁਤ ਸਮੂਥ ਜਾਂਦੀ ਹੈ।
ਹੂੰ ਚੜ ਗਈ,
ਕੋਈ ਇਹਦੇ ਵਿੱਚ ਇਹ ਨਹੀਂ ਹੈ ਵੀ ਗੇਅਰ ਸ਼ਿਫਟਿੰਗ ਦੀ ਪ੍ਰੋਬਲਮ ਆ ਵੀ ਆਪਾਂ ਨੂੰ ਛੋਟਾ ਗੇਅਰ ਜਾਂ ਵੱਡਾ ਗੇਅਰ, ਇੱਕ ਗੇਅਰ ਦੇ ਵਿੱਚ ਹੀ ਇਹ ਬਿਲਕੁਲ ਚੜ੍ਹਾਈ ਚੜ੍ਹਦੀ ਹੈ।
ਹੂੰ
ਜਿਵੇਂ ਅੱਜ ਕੱਲ੍ਹ ਹੁਣ ਪੰਜਾਬ ਦੇ ਵਿੱਚ ਪੁਲ ਵਗੈਰਾ ਬਣ ਗਏ ਆ, ਕਾਫੀ ਬਣ ਰਹੇ ਆ, ਅੱਜ ਕੱਲ੍ਹ ਤਾਂ ਸਾਰੇ ਰੋਡ ਹੀ ਪੁੱਲਾਂ ਤੇ ਹੋ ਗਏ ਆ, ਤੇ ਉਹ ਬਹੁਤ ਈਜ਼ੀ ਡਰਾਈਵ ਕਰ ਸਕਦੇ ਆ ਇਹਨੂੰ।
ਹੂੰ ਜੀ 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 ਜੀ
ਔਰ ਇਹ ਹਿਮਾਚਲ ਦੇ ਵਿੱਚ ਜਾਂ ਕੁੱਲੂ ਮਨਾਲੀ ਜਾਣਾ ਹੈ ਜਾਂ ਬੰਦੇ ਨੇ ਕੋਈ ਇੱਦਾਂ ਦਾ ਆਪਣਾ ਕੋਈ ਸਬਜ਼ੀ ਦਾ ਕੰਮ ਕਰਨਾ ਹੈ, ਤੇ ਉਹਦੇ ਵਾਸਤੇ ਇੱਕ ਬੈਸਟ ਆਪਸ਼ਨ ਹੈਗੀ ਹੈ।
ਜੀ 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 ਯਾਰ ਬੈਸਟ ਬੈਸਟ। ਪਿੱਛੇ ਜਿਵੇਂ
ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਸਰ, ਆਜੋ ਆਪਾਂ ਇਹਦੀ ਲਾਈਟਸ ਦੀ ਗੱਲ ਕਰਦੇ ਹਾਂ।
ਜੀ
ਲਾਈਟਸ ਦੇ ਜਿਹੜੇ ਵਿੱਚ ਆ, ਇਹਦੇ ਵਿੱਚ ਐਲ ਈ ਡੀ ਲਾਈਟਸ ਦਿੱਤੇ ਹੋਏ ਆ, ਆਕਟੋ ਪ੍ਰਿਜ਼ਮਸ ਦੇ ਨਾਲ ਆਉਂਦੇ ਆ।
ਐਨ ਹੂੰ
ਇਹਦੀ ਯਾਨੀ ਕਿ ਜਿਹੜੀ ਹੈਗੀ ਆ ਸੜਕ ਤੇ ਜਦੋਂ ਇਹ ਰਾਤ ਨੂੰ ਆਪਾਂ ਯੂਜ਼ ਕਰਦੇ ਆ ਤੇ ਇਹ ਰਾਤ ਨੂੰ ਵੀ ਦਿਨ ਦੇ ਰੂਪ 'ਚ ਬਦਲ ਦਿੰਦੀ ਹੈ, ਪੂਰਾ ਦਿਨ ਚੜ੍ਹਦਾ ਹੈ।
ਬਈ ਦਿਨ ਚੜਾਊ ਰਾਤ ਨੂੰ, ਹੂੰ
ਆਜੋ ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਟਾਇਰ ਸਾਈਜ਼ ਦੀ।
ਜੀ ਜੀ
ਜੇ ਆਪਾਂ ਇਹਨਾਂ ਦੇ ਟਾਇਰ ਸਾਈਜ਼ ਦੀ ਗੱਲ ਕਰਦੇ ਹਾਂ ਤਾਂ ਜੀ ਇਹ ਪੰਦਰਾਂ ਇੰਚ ਦੇ ਟਾਇਰ ਸਾਈਜ਼ ਕੰਪਨੀ ਨੇ ਦਿੱਤੇ ਹੋਏ ਆ।
ਜੀ।
ਤੁਸੀਂ ਆਮ ਦੇਖਿਆ ਹੋਵੇਗਾ ਟਾਇਰ ਸਾਈਜ਼ ਦੇ ਵਿੱਚ ਜਿਹੜੇ ਨਟ ਬੋਲਟ ਹੁੰਦੇ ਆ ਉਹ ਚਾਰ ਦਿੱਤੇ ਜਾਂਦੇ ਆ, ਇਹਦੇ ਵਿੱਚ ਪੰਜ ਨਟ ਬੋਲਟ ਦਿੱਤੇ ਗਏ ਆ।
ਹਾਂ, ਚਾਰ ਹੁੰਦੇ ਆ।
ਹਰ ਇੱਕ ਚੀਜ਼ ਨੂੰ ਯਾਨੀ ਕਿ ਪੂਰੀ ਬਰੀਕੀ ਨਾਲ ਨਾਪ ਤੋਲ ਕੇ ਇਹਦੇ ਵਿੱਚ ਪੇਸ਼ ਕੀਤੀ ਗਈ ਹੈ ਜੀ।
ਵੀ ਜਿਵੇਂ ਦਾ ਕੰਮ ਜ਼ੋਰ ਵਾਲਾ ਭਾਈ।
ਸ਼ੀਸ਼ੇ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਵੱਡੇ ਸਾਈਡ ਮਿਰਰਸ ਆ ਗਏ ਨੇ, ਜਿਹਦੇ ਵਿੱਚ ਆਪਾਂ ਡਰਾਈਵਰ ਨੂੰ ਬਹੁਤ ਕੰਫਰਟੇਬਲ ਰਹਿੰਦਾ ਹੈ, ਪੂਰਾ ਕਵਰ ਕਰਦਾ ਹੈ।
ਹੂੰ ਹੂੰ ਪੂਰਾ ਕਵਰ ਕਰਨਗੇ ਜੀ। ਉਹ ਵਿੱਚੋਂ ਦਿਖਾ ਓਏ ਯਾਰ, ਮੈਨੂੰ ਉਦੋਂ ਦੀ ਨਾ ਮੇਰੇ ਤਰਥੱਲੀ ਮੱਚੀ ਪਈ, ਮੈਂ ਦੋ ਵਾਰੀ ਬਾਰੀ ਖੋਲ ਲਈ, ਬਾਹਰ ਖੜੇ ਨੇ, ਅੰਦਰੋਂ ਵਾਲੀ ਖੁੱਲੀ ਤੇ ਸੋਹਣੀ ਵਾਲੀ ਆ।
ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਇਹਦੇ ਕੈਬਿਨ ਦੀ। ਬਿਲਕੁਲ ਸਰ, ਅੰਦਰੋਂ ਖੁੱਲੀ ਦਾ ਮਤਲਬ ਇਹ ਆ ਜਿਹੜੇ ਸਾਡੇ ਡਰਾਈਵਰ ਭਰਾ ਵਾ, ਜੇ ਉਹ ਚੌਵੀ ਘੰਟੇ ਦੇ ਵਿੱਚ ਕਹੀਏ ਤਾਂ ਸੌਣ ਹੀ ਜਾਂਦੇ ਆ ਜੀ ਘਰੇ।
ਹੂੰ ਜੀ ਜੀ। ਆਹ ਪਹਿਲੇ ਤਾਂ ਬੰਦਾ ਦੇਖ ਚੜਦਾ ਉੱਚੀ ਬਹੁਤ ਆ ਜੀ।
ਸਭ ਤੋਂ ਪਹਿਲੀ ਗੱਲ ਕਰੀਏ ਤਾਂ ਸਰ ਡਰਾਈਵਰ ਭਰਾ ਜਿਹੜੇ ਹੈਗੇ ਆ ਸਾਡੇ, ਉਹਨਾਂ ਦੇ ਚੌਵੀ ਘੰਟਿਆਂ ਦੇ ਵਿੱਚੋਂ ਅਠਾਰਾਂ ਘੰਟੇ ਗੱਡੀ 'ਚ ਹੀ ਰਹਿਣਾ ਹੈ, ਕਿਉਂਕਿ ਕਮਾਈ ਕਰਨੀ ਹੈ ਤੇ ਗੱਡੀ ਦੇ ਚਲਾਣੀ ਹੈ, ਮਿਹਨਤ ਕਰਦੇ ਆ ਹਨਾ।
ਹੂੰ ਰਹਿਣਾ, ਹੂੰ ਹੂੰ
ਉਹਨਾਂ ਵੀਰਾਂ ਵਾਸਤੇ ਇਹ ਇੱਕ ਘਰ ਵਾਲੀ ਫੀਲਿੰਗ ਹੀ ਦਿੰਦਾ ਹੈ। ਕੈਬਿਨ ਖੁੱਲਾ ਡੁੱਲਾ ਹੈ, ਲਾਈਕ ਸੋ ਤੁਸੀਂ ਬੈਠੇ ਹੋ, ਸੀਟ ਕੰਫਰਟ ਦੇਖੋ, ਤੁਹਾਨੂੰ ਇੱਦਾਂ ਫੀਲ ਹੀ ਨਹੀਂ ਹੋਣਾ ਵੀ ਤੁਸੀਂ ਕਿਸੇ ਗੱਡੀ 'ਚ ਬੈਠੇ ਹੋ।
ਹੂੰ ਹੂੰ
ਤੁਹਾਨੂੰ ਇੱਦਾਂ ਫੀਲ ਕਰਾ ਰਹੀ ਹੈ ਜਿਵੇਂ ਤੁਸੀਂ ਆਪਣੇ ਹੀ ਡਰਾਇੰਗ ਰੂਮ ਦੇ ਵਿੱਚ ਬੈਠੇ ਹੋ, ਸੋਫਾ ਲਾਈਕ ਹੈ ਸੋਫਾ ਸੈੱਟ।
ਉਹ ਯਾਰ ਇਹ ਤਾਂ ਅੰਦਰੋਂ ਇਹ ਜਿਹਾ ਪਿਕਅਪ ਆ ਵੀ ਰਾਤ ਬਰਾਤੇ ਚਾਹੇ ਸਹੁਰਿਆਂ ਨੂੰ ਲੈ ਜਾ, ਹੈ ਏਸੀ ਇਹਦੇ 'ਚ ਮਿਲ ਜਾਣਾ
ਬਿਲਕੁਲ ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ, ਏਸੀ ਦੀ ਆਪਸ਼ਨ ਵੀ ਆਂਦੀ ਹੈ।
ਜੀ।
ਰਾਤ ਨੂੰ ਤੁਸੀਂ ਬਾਈ ਚਾਂਸ ਆਪਾਂ ਕਿਤੇ ਬਾਹਰ ਜਾ ਰਹੇ ਹਾਂ ਤੇ ਇਹਦੇ ਵਿੱਚ ਤੁਸੀਂ ਆਰਾਮ ਨਾਲ ਲੇਟ ਵੀ ਸਕਦੇ ਹੋ, ਪੂਰਾ ਬੈੱਡ ਬਣ ਜਾਂਦਾ ਇਹ।
ਜੀ ਹੂੰ ਅੱਛਾ,
ਠੀਕ ਹੈ ਜੀ। ਹਾਂਜੀ, ਆਹ ਦੇਖੋ ਪੂਰਾ ਬੈੱਡ ਬਣ ਜਾਂਦਾ, ਆ ਵੀ ਸੀਟ ਆ, ਵੀ ਸੀਟ ਆ, ਇਹ ਬਿਲਕੁਲ ਫਲੈਟ ਹੋ ਜਾਂਦੀ ਹੈ, ਤੁਸੀਂ ਇਹਦੇ ਤੇ ਆਰਾਮ ਨਾਲ ਸੋ ਵੀ ਸਕਦੇ ਹੋ, ਬੈੱਡ ਵੀ ਬਣ ਜਾਂਦਾ ਹੈ।
ਅੱਛਾ, ਬੈੱਡ ਵੀ ਬਣ ਜੂ ਇਹਦਾ ਚੱਕ।
ਔਰ ਜੇ ਆਪਾਂ ਖੁੱਲੇ ਦੀ ਗੱਲ ਕਰੀਏ, ਤੁਹਾਡੇ ਸਾਹਮਣੇ ਆ ਸਰ, ਤੁਹਾਡੀ ਵੀ ਹਾਈਟ ਘੱਟੋ ਘੱਟ ਛੇ ਫੁੱਟ ਦੀ ਹੈਗੀ ਹੈ।
ਹਾਂ ਬਈ
ਉੱਪਰ ਵੇਖੋ, ਪੱਗ ਵੇਖੋ ਤੁਸੀਂ, ਬਿਲਕੁਲ ਬੂਟ ਸਪੇਸ ਦੇਖੋ, ਆਪਣੇ ਲੈਗ ਸਪੇਸ ਦੇਖੋ, ਤੁਸੀਂ ਯਾਨੀ ਕਿ ਤੁਹਾਨੂੰ ਇਦਾਂ ਲੱਗੇਗਾ ਜਿਵੇਂ ਤੁਸੀਂ ਇੱਕ ਘਰ ਦੇ ਵਿੱਚ ਆਰਾਮ ਕਰ ਰਹੇ ਹੋ।
ਗੱਲ ਸਹੀ ਆ। ਹੂੰ ਆਰਾਮ ਨਾਲ ਬੈਠਾ ਬੰਦਾ
ਬਿਲਕੁਲ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਸਰ ਇਹਦੇ ਫੀਚਰਸ ਦੀ, ਤੇ ਫੀਚਰਸ ਦੇ ਵਿੱਚ ਸਰ ਇਹਦੇ ਵਿੱਚ ਇਕੋ ਮੋਡਸ ਆ ਜਾਂਦਾ ਵਾ।
ਜੀ। ਅੱਛਾ।
ਇਕੋ ਮੋਡਸ ਦਾ ਮਤਲਬ ਇਹ ਆ ਸਰ, ਜਦੋਂ ਤੁਸੀਂ ਆਪਣੀ ਗੱਡੀ ਨੂੰ ਖਾਲੀ ਤੇ ਚਲਾ ਰਹੇ ਹੋ, ਤੁਸੀਂ ਇਹਨੂੰ ਯੂਜ਼ ਕਰੋਗੇ ਤਾਂ ਤੁਹਾਨੂੰ ਇਹਦੀ ਐਵਰੇਜ ਆ ਦੋ ਤੋਂ ਤਿੰਨ ਪਰਸੈਂਟ ਜਿਹੜੀ ਮਾਈਲੇਜ ਆ ਉਹ ਵੱਧ ਜਾਂਦੀ ਹੈ।
ਹੂੰ ਹੂੰ ਉਹ ਐਵਰੇਜ ਭਾਰ ਪਾ ਕੇ ਕਿੰਨੇ ਦੀ ਕੱਢ ਦੂ?
ਸਰ ਜਿਹੜੀ ਦੇਖੋ ਇਹ ਨਾ ਸਤਾਰਾਂ ਸੌ ਕਿਲੋ ਪਾਸ ਹੈ।
ਅੱਛਾ,
ਪਹਿਲੇ ਆਪਾਂ ਇਹਦੇ ਲੋਡਿੰਗ ਏਰੀਆ 'ਚ ਜਾਵਾਂਗੇ, ਉਹ ਬਹੁਤ ਵੱਡਾ ਇਹਦਾ ਡਾਲਾ ਆਇਆ, ਸਤਾਰਾਂ ਸੌ ਕਿਲੋ ਪਾਸ ਹੈ ਜੀ।
ਠੀਕ ਆ।
ਇਹਦੇ ਵਿੱਚ ਤੁਸੀਂ ਤਿੰਨ ਤੋਂ ਚਾਰ ਟਨ ਤੱਕ ਮਾਲ ਆਰਾਮ ਨਾਲ ਲੋਡ ਕਰਕੇ ਲੈ ਕੇ ਜਾ ਸਕਦੇ ਹੋ ਔਰ ਪੰਦਰਾਂ ਦੀ ਐਵਰੇਜ ਤੁਹਾਨੂੰ ਇਹ ਚਾਰ ਟਨ ਮਾਲ ਤੇ ਦੇਗੀ ਜੀ, ਜੇ ਤੁਸੀਂ ਚਾਰ ਟਨ ਮਾਲ ਪਾਉਂਦੇ ਹੋ।
ਹਾਂ, ਪੈ ਗਿਆ ਪੰਦਰਾਂ ਦੀ ਐਵਰੇਜ। ਅੱਛਾ,
ਜੇ ਤੁਸੀਂ ਤੇਰ ਇਹਦੇ ਵਿੱਚ ਅੰਡਰ ਲੋਡਿੰਗ ਚਲਾਉਂਦੇ ਹੋ, ਯਾਨੀ ਕਿ ਤੁਸੀਂ ਤਿੰਨ ਤੋਂ ਦੋ ਟਨ ਜਾਂ ਤਿੰਨ ਟਨ ਤੱਕ ਚਲਾਉਂਦੇ ਹੋ, ਤੇ ਤੁਹਾਨੂੰ ਸਤਾਰਾਂ ਤੋਂ ਅਠਾਰਾਂ ਦੀ ਮਾਈਲੇਜ ਦੇਗੀ।
ਚਲਾ ਲਈ। ਹਾਂ ਯਾਰ, ਇਹ ਤਾਂ ਸਵਿਫਟ ਦੇ ਬਰਾਬਰ ਪਹੁੰਚ ਚੱਲਿਆ ਇਸ ਹਿਸਾਬ ਨਾਲ
ਮੈਂ ਕਿਹਾ ਸਰ ਤੁਸੀਂ ਮਤਲਬ ਤੁਸੀਂ ਸਭ ਤੋਂ ਪਹਿਲਾਂ ਮੈਨੂੰ ਕੁਐਸਚਨਿੰਗ ਇਹ ਕੀਤੀ ਸੀ ਵੀ ਭਾਜੀ ਇਹ ਗਰੀਬ ਤੁਪਕਾ ਜਾਂ ਮਾਤੜ ਬੰਦੇ ਗੱਡੀ ਲੈਂਦੇ ਆ ਤੇ ਕੀ ਉਹਨਾਂ ਨੂੰ ਇਹ ਕਮਾਈ ਕਰਕੇ ਦਊਗੀ?
ਜੀ। ਹੂੰ ਦਊਗੀ ਕਿ ਨਹੀਂ?
ਤੁਹਾਡੇ ਕੁਐਸਚਨਾਂ ਦਾ ਆਨਸਰ ਮੈਂ ਹੌਲੀ ਹੌਲੀ ਹਰ ਇੱਕ ਚੀਜ਼ ਜਦੋਂ ਜਿਵੇਂ ਜਿਵੇਂ ਆਪਾਂ ਅੱਗੇ ਅੱਗੇ ਵਧਾਂਗੇ, ਮੈਨੂੰ ਕੁਐਸਚਨਾਂ ਦਾ ਆਨਸਰ ਦੇਣ ਦੀ ਲੋੜ ਨਹੀਂ ਪੈਣੀ ਹੈ ਸਰ, ਤੁਹਾਨੂੰ ਇਹਨਾਂ ਦੇ ਕੁਐਸਚਨਾਂ ਦੇ ਆਨਸਰ ਖੁਦ ਹੀ ਅੱਗੇ ਆ ਜਾਣੇ ਆ।
ਹੂੰ ਮਿਲੀ ਜਾਂਦੇ ਵੀ ਗੱਲ।
ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਸਰ ਗੇਅਰ ਦੀ। ਇਹਦੇ ਵਿੱਚ ਪੰਜ ਗੇਅਰ ਆਉਂਦੇ ਆ ਜੀ, ਔਰ ਸਭ ਤੋਂ ਵੱਡੀ ਗੱਲ ਆ ਇਹਦੇ ਵਿੱਚ ਜਿਹੜੀ ਆ ਗੇਅਰ ਸ਼ਿਫਟਿੰਗ ਦੀ ਆਪਸ਼ਨ ਵੀ ਆਉਂਦੀ ਹੈ, ਡਿਜੀਟਲ ਮੀਟਰ ਸਰ, ਡਿਜੀਟਲ।
ਪੰਜ ਗੇਅਰ ਆ ਗਏ ਜੀ। ਆ ਮੀਟਰ ਓਏ ਲੈ।
ਔਰ ਇਹਦੇ ਵਿੱਚ ਗੇਅਰ ਸ਼ਿਫਟਿੰਗ ਦੀ ਆਪਸ਼ਨ ਆਉਂਦੀ ਆ, ਜਿੰਦੇ ਵਿੱਚ ਤੁਹਾਨੂੰ ਇਹ ਗੱਡੀ ਖੁਦ ਦੱਸੇਗੀ ਵੀ ਹੁਣ ਆਪਾਂ ਦੂਜੇ ਗੇਅਰ 'ਚ ਚਲਾਣੀ ਹੈ, ਤੀਜੇ 'ਚ ਚਲਾਣੀ ਹੈ, ਚੌਥੇ ਚਲਾਣੀ ਹੈ।
ਅੱਛਾ ਜੀ।
ਇਹਦੇ ਵਿੱਚ ਕਨਸੈਪਟ ਇਹ ਆ, ਜਿਹੜੇ ਗੇਅਰ 'ਚ ਤੁਹਾਨੂੰ ਗੱਡੀ ਕਹੇਗੀ ਤੁਸੀਂ ਉਸ ਗੇਅਰ 'ਚ ਚਲਾਓਗੇ ਤਾਂ ਤੁਹਾਨੂੰ ਐਵਰੇਜ ਆ ਜਿਹੜੀ ਬਹੁਤ ਜਲਦੀ ਤੇ ਬਹੁਤ ਵਧੀਆ ਅੱਛੀ ਮਿਲੇਗੀ।
ਹੂੰ ਹੂੰ ਚੰਗੀ ਜੇ ਇਹਦੇ ਹਿਸਾਬ ਨਾਲ ਚੱਲਣਾ
ਇਹਦੇ ਹਿਸਾਬ ਨਾਲ ਚੱਲਣਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ, ਇੱਕ ਪੁਆਇੰਟ ਪੰਜ ਲੀਟਰ ਦਾ ਇਹਦਾ ਇੰਜਨ ਹੈ, ਚਾਰ ਸਿਲੰਡਰ ਦੇ ਨਾਲ ਗੱਡੀ ਆਂਦੀ ਹੈ, ਅੱਛੀ ਅੱਸੀ ਦੀ B H P ਹੈ।
ਜੀ। ਹੂੰ
ਯਾਨੀ ਕਿ ਜੇ ਤੁਸੀਂ ਇਹਨੂੰ ਲੋਡ ਕਰਕੇ ਵੀ ਤੁਸੀਂ ਚਲਾਓਗੇ ਤਾਂ ਤੁਹਾਨੂੰ ਇਹ ਫੀਲ ਨਹੀਂ ਹੋਣਾ ਵੀ ਤੁਸੀਂ ਇਹ ਕੋਈ ਵੱਡਾ ਪਿਕਅਪ ਜਾਂ ਟਰੱਕ ਚਲਾ ਰਹੇ ਹੋ, ਤੁਹਾਨੂੰ ਐਜ਼ ਏ ਕਾਰ ਫੀਲਿੰਗ ਦੇਗੀ, ਐਜ਼ ਵੀ ਤੁਸੀਂ ਐਜ਼ ਏ ਕਾਰ ਚਲਾ ਰਹੇ ਹੋ ਬਸ।
ਐਜ਼ ਏ ਕਾਰ ਯਾਰ, ਐਜ਼ ਏ ਕਾਰ ਫੀਲਿੰਗ ਗੱਲ ਸਹੀ ਹੈ।
ਠੀਕ ਹੈ ਜੀ।
ਚਾਰਜ ਇਹ ਚ ਲੱਗਦਾ, ਏਸੀ ਇਹਦੇ ਚ। ਇਹ ਮਾਡਲ ਜਮਾ ਟੌਪ ਵਾਲਾ,
ਸਰ ਇਹ ਟੌਪ ਵਾਲਾ ਮਾਡਲ ਨਹੀਂ ਹੈ, ਸੈਕਿੰਡ ਟੌਪ ਮਾਡਲ ਹੈ।
ਸੈਕੰਡ ਟੌਪ ਆ।
ਟੌਪ ਵਾਲੇ ਮਾਡਲ ਦੇ ਵਿੱਚ ਮਿਊਜ਼ਿਕ ਸਿਸਟਮ ਆ ਜਾਂਦਾ ਹੈ, ਬਾਡੀ ਕਲਰ ਬੰਪਰ ਆ ਜਾਂਦੇ ਆ, ਬਾਡੀ ਕਲਰ ਮਿਰਰ ਆ ਜਾਂਦੇ ਆ, ਠੀਕ ਹੈ ਜੀ, ਏਸੀ ਆ ਜਾਂਦਾ ਹੈ, ਹਰ ਇੱਕ ਚੀਜ਼ ਇਹਦੇ ਵਿੱਚ ਅਵੇਲੇਬਲ ਹੈ ਸਰ।
ਮਿਊਜ਼ਿਕ ਸਿਸਟਮ ਆ ਜੂ, ਉਹ ਵੀ ਆ ਗਏ, ਉਹ ਵੀ ਆ ਗਏ, ਏਸੀ ਆ ਗਿਆ। ਤੇ ਹੋਰ ਹੁੰਦਾ ਕੀ ਗੱਡੀ 'ਚ? ਇਹੀ ਚੀਜ਼ ਤਾਂ ਹੁੰਦੀ ਹੈ ਜੀ।
ਬਿਲਕੁਲ ਸਰ, ਬਿਲਕੁਲ। ਹੁਣ ਆਪਾਂ ਇਹਦੀ ਗੱਲ ਕਰਾਂਗੇ ਸਰ ਪਟੇ ਕਮਾਨੀਆਂ ਦੀ।
ਜੀ
ਜਿਵੇਂ ਆਪਾਂ ਕਹਿੰਦੇ ਆ ਚਾਰ ਟਨ ਮਾਲ ਪਾ ਕੇ ਇਹ ਈਜ਼ੀ ਲੈ ਜਾਂਦੀ ਹੈ।
ਜੀ।
ਪਟੇ ਕਮਾਨੀਆਂ ਸਰ ਜਿਹੜੀ ਹੈਗੀਆਂ, ਇਹਦੇ ਫਰੰਟ ਦੇ ਵਿੱਚ ਦੋ ਪਟੇ ਤੇ ਪਿੱਛੇ ਦੇ ਵਿੱਚ ਦਸ ਪਟੇ ਦਿੱਤੇ ਹੋਏ ਆ ਜੀ, ਜਿੰਦੇ ਵਿੱਚ ਇਹਦੇ ਵਿੱਚ ਚੈਸੀ ਜਿਹੜੀ ਆ ਬੜੀ ਹਾਰਡ ਹੈ, ਚਾਰ ਐਮ ਐਮ ਦੀ ਚੈਸੀ ਹੈ, ਜਿੰਦੇ ਵਿੱਚ ਸਰ ਕੋਈ ਜੁਆਇੰਟ ਨਹੀਂ ਹੈ, ਜੁਆਇੰਟ ਕੋਈ ਨਹੀਂ ਹੈ ਜੀ।
ਅੱਛਾ, ਠੀਕ ਆ। ਜੁਆਇੰਟ ਕੋਈ ਨਹੀਂ। ਹਾਂ
ਇਹ ਇੱਕ ਯਾਨੀ ਕਿ ਇਹਨੂੰ ਇਹ ਪਾਣੀ ਦੇ ਨਾਲ ਮੋਲਡ ਕਰਕੇ ਬਣਾਈ ਵੀ ਚੈਸੀ ਆ।
ਜੀ,
ਜੁਆਇੰਟ ਜਿੰਦੇ ਚ ਕੋਈ ਨਹੀਂ ਹੁੰਦਾ, ਉਹਦੀ ਪਕੜ ਬਹੁਤ ਜ਼ਿਆਦਾ ਹੈਵੀ ਹੁੰਦੀ ਹੈ ਔਰ ਚੈਸੀ ਨੂੰ ਕੁਝ ਵੀ ਨਹੀਂ ਹੋਣਾ ਹੁੰਦਾ ਹੈ।
ਹੈਵੀ ਹੁੰਦੀ। ਹਾਂ, ਕੁਛ ਨਹੀਂ ਆਂਦਾ। ਹਾਂ,
ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਸਰ ਇਹਦੀ ਲੋਡਿੰਗ ਏਰੀਏ ਦੀ।
ਉਹ ਲੋਡਿੰਗ ਏਰੀਆ ਮੈਂ ਕਹਿੰਦਾ ਇਹਦੇ 'ਚ ਗੱਡੀ ਲੱਦੀ ਜਾਣੀ ਆ।
ਦੱਸਣ ਦੀ ਲੋੜ ਹੀ ਨਹੀਂ, ਦੇਖਣੀ ਦੇਖੀ। ਸਰ, ਇਹਦਾ ਜਿਹੜਾ ਡਾਲਾ ਹੈ ਨੌਂ ਫੁੱਟ ਅੱਠ ਇੰਚ ਲੰਮਾ ਡਾਲਾ ਹੈ ਔਰ ਪੰਜ ਫੁੱਟ ਅੱਠ ਇੰਚ ਚੌੜਾ ਹੈ, ਜਿਹਦੇ ਵਿੱਚ ਸਰ ਤੁਸੀਂ ਉਹ ਕਮਾਈ ਦੀ ਗੱਲ ਕੀਤੀ ਸੀ, ਉਹ ਆਪਣੀ ਇੱਥੇ ਆ ਕੇ ਹੀ ਖਤਮ ਹੋ ਜਾਂਦੀ ਹੈ।
ਅੱਛਾ, ਅੱਛਾ, ਗੱਲ ਸਹੀ ਆ। ਹੂੰ ਜੀ ਜੀ ਜੀ,
ਮੈਕਸਿਮਮ ਕਮਾਈ ਹੈ, ਘੱਟ ਮਾਈਲੇਜ ਹੈ, ਜ਼ਿਆਦਾ ਬਚਤ ਹੈ। ਔਰ ਟਾਟਾ ਦਾ ਸਪੇਅਰ ਪਾਰਟ ਤਾਂ ਤੁਹਾਨੂੰ ਪਤਾ ਹੀ ਹੈ ਸਰ, ਚਾਹੇ ਕਰਿਆਨੇ ਦੀ ਦੁਕਾਨ ਤੋਂ ਲੈ ਲਓ।
ਉਹ ਤਾਂ ਮਿਲ ਹੀ ਜਾਣਾ
ਸਾਡਾ ਟਾਟਾ ਏਸ ਗੋਲਡ, ਅਸੀਂ ਪੱਚੀ ਲੱਖ ਗੱਡੀ ਵੇਚ ਚੁੱਕੇ ਹਾਂ ਜੀ।
ਜੀ।
ਪੱਚੀ ਲੱਖ ਗੱਡੀ ਵੇਚਣ ਤੋਂ ਬਾਅਦ ਹੁਣ ਜਦੋਂ ਆਪਾਂ ਇੰਟਰਾ ਦੀ ਗੱਲ ਕਰਦੇ ਹਾਂ ਤੇ ਸਾਡਾ ਹੋਪ ਇਹ ਆ ਵੀ ਇਹ ਉਸ ਤੋਂ ਵੀ ਕ੍ਰਾਸ ਜਾਏ, ਮਤਲਬ ਉਹਨੂੰ ਵੀ ਕ੍ਰਾਸ ਕਰੇਗੀ ਇਹ, ਕਿਉਂਕਿ ਇਹਦੇ ਵਿੱਚ ਹਰ ਇੱਕ ਉਹ ਚੀਜ਼ ਪਾਤੀ ਹੈ ਜਿਹੜੀ ਇੱਕ ਡਰਾਈਵਰ ਦੀ ਨੀਡ ਹੁੰਦੀ ਹੈ।
ਜੀ ਕਰੂਗੀ ਕਰੂਗੀ ਕਰੂਗੀ। ਹੂੰ ਨੀਡ ਹੁੰਦੀ ਆ, ਜ਼ਰੂਰਤ ਹੁੰਦੀ ਆ।
ਠੀਕ ਹੈ ਜੀ। ਹੁਣ ਉਹ ਬਿਲਕੁਲ ਜੀ
ਬਾਕੀ ਵੱਡੀ ਗੱਲ ਇਹ ਆ ਵੀ ਜੋ ਚੀਜ਼ਾਂ ਤੁਹਾਨੂੰ ਮਾਰਕੀਟ 'ਚ ਮਿਲੇਗੀਆਂ ਨਹੀਂ, ਉਹ ਟਾਟਾ ਪ੍ਰੋਵਾਈਡ ਕਰਦਾ
ਟਾਟਾ ਪ੍ਰੋਵਾਈਡ ਕਰਾ ਦਿੱਤੀ ਹੈ ਸਰ।
ਹੈਂ ਜੀ।
ਸਾਡੇ ਸਰਵਿਸ ਸਟੇਸ਼ਨ ਹੀ ਇੰਨੇ ਆ, ਹਰ ਪੱਚੀ ਕਿਲੋਮੀਟਰ ਬਾਅਦ ਸਾਡਾ ਸਰਵਿਸ ਸਟੇਸ਼ਨ ਹੈ।
ਅੱਛਾ
ਜੇ ਗੱਡੀ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਗੱਡੀ ਤੁਹਾਨੂੰ ਮੈਂ ਡਿਜੀਟਲ ਮੀਟਰ ਦਿਖਾਇਆ ਸੀ, ਇੰਟੀਮੇਸ਼ਨ ਦੇ ਦਿੰਦੀ ਹੈ ਵੀ ਭਾਈ ਇਹ ਗੱਡੀ ਦੇ ਵਿੱਚ ਚੈੱਕ ਕਰਾ ਲਓ।
ਜੀ, ਖਰਾਬੀ ਖਰਾਬੀ।
ਹਰ ਪੱਚੀ ਕਿਲੋ ਉਹ ਜਦੋਂ ਇੰਟੀਮੇਸ਼ਨ ਆਏਗਾ, ਉਸ ਤੋਂ ਤੀਹ ਪੈਂਤੀ ਕਿਲੋਮੀਟਰ ਗੱਡੀ ਚੱਲਦੀ ਹੈ ਤੇ ਹਰ ਪੱਚੀ ਤੀਹ ਕਿਲੋਮੀਟਰ ਤੇ ਸਾਡਾ ਸਰਵਿਸ ਸਟੇਸ਼ਨ ਆ, ਜਿੱਥੇ ਮਰਜ਼ੀ ਫ੍ਰੀ ਆਫ ਕਾਸਟ ਤੁਸੀਂ ਆਪਣੀ ਗੱਡੀ ਚਲਾਓ, ਚੈੱਕ ਕਰਾਓ, ਕੋਈ ਦਿੱਕਤ ਆਂਦੀ ਹੈ ਜ਼ਿੰਮੇਵਾਰ ਬੈਠੇ ਆ।
ਹੂੰ ਜੀ ਜੀ ਹੂੰ
ਔਰ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਜਿਹੜੀ ਆਪਾਂ ਵਾਰੰਟੀ ਗਰੰਟੀ ਦੀ ਗੱਲ ਕਰਦੇ ਆ ਸਰ, ਕੋਈ ਸਾਲ ਦੀ ਗਰੰਟੀ ਨਹੀਂ, ਕੋਈ ਦੋ ਸਾਲ ਦੀ ਗਰੰਟੀ ਨਹੀਂ, ਪੂਰੇ ਤਿੰਨ ਸਾਲ ਦੀ ਤੇ ਇੱਕ ਲੱਖ ਕਿਲੋਮੀਟਰ ਦੀ ਟਾਟਾ ਕੰਪਨੀ ਗਰੰਟੀ ਲੈ ਕੇ ਆਈ ਹੈ ਜੀ।
ਜੀ ਜੀ, ਚੱਕ।
ਗੱਡੀ ਤੋੜ ਕੇ ਲੈ ਕੇ ਆਓ, ਜੋੜਨ ਵਾਸਤੇ ਟਾਟਾ ਮੋਟਰਸ ਬੈਠੀ ਹੈ।
ਓਏ ਹੋਏ ਹੋਏ ਹੋਏ, ਬਾਕੀ ਟਾਟਾ ਤਾਂ ਹੈ ਇਹ ਜਿਹਾ, ਜਿੱਥੇ ਟਾਟਾ ਦੀ ਗੱਲ ਹੋ ਗਈ ਲੋਹੇ ਦੀ ਨਾ ਹੋਵੇ ਕਿਵੇਂ ਹੋ ਸਕਦਾ।
ਬਿਲਕੁਲ
ਬਾਕੀ ਤੁਸੀਂ ਅਗਰ ਆਉਣਾ, ਤੁਸੀਂ ਦਾਦਾ ਮੋਟਰਸ ਨਾ ਜੀ ਮੋਗੇ।
ਜੀ, ਬਿਲਕੁਲ ਸਰ, ਸਾਡਾ ਜਿਹੜਾ ਸ਼ੋਰੂਮ ਹੈ ਇਹ ਬੁੱਗੀਪੁਰਾ ਬਾਈਪਾਸ ਤੇ ਦਾਦਾ ਮੋਟਰਸ ਮੋਗਾ ਤੋਂ ਆ।
ਜੀ ਜੀ
ਕੋਈ ਵੀ ਇਨਕੁਆਇਰੀਜ਼ ਤੁਸੀਂ, ਕੋਈ ਵੀ ਇਹਦੇ ਵਿੱਚ ਕੁਝ ਵੀ ਡਾਊਟਸ ਆ ਤੁਹਾਨੂੰ, ਮੇਰਾ ਨੰਬਰ ਤੁਸੀਂ ਸਕਰੀਨ ਦੇ ਵਿੱਚ ਦੇਖ ਹੀ ਲਓਗੇ, ਸਕਰੀਨ 'ਚ ਆ ਚੁੱਕਾ ਵਾ।
ਜੀ ਜੀ, ਨੰਬਰ ਚੱਲਦਾ ਜੀ।
ਠੀਕ ਹੈ ਜੀ, ਮੈਨੂੰ ਕਾਲ ਕਰੋ, ਐਨੀ ਇਨਕੁਆਇਰੀਜ਼ ਆ, ਕਿਸੇ ਟਾਈਪ ਦੀ ਕੋਈ ਡਾਊਟਸ ਆ, ਅਸੀਂ ਤੁਹਾਡੇ ਡਾਊਟ ਕਲੀਅਰ ਕਰਾਂਗੇ।
ਜੀ।
ਸੇਫਟੀ ਦੀ ਗੱਲ ਕਰਦੇ ਆ, ਸਾਈਡ ਇੰਪੈਕਟ ਬੀਮਸ ਦਿੱਤੇ ਹੋਏ ਆ ਜੀ ਅੰਦਰ, ਪੂਰਾ ਮੋਟਾ ਲੋਹਾ ਅੰਦਰ ਲੱਗਾ ਹੋਇਆ ਵਾ, ਤੁਸੀਂ ਅੰਦਰ ਬਿਲਕੁਲ ਸੇਫ ਹੋ।
ਹੂੰ ਲੱਗਾ ਵਿਆ, ਪੂਰੇ ਸੇਫ ਆ।
ਸਾਈਡ ਇੰਪੈਕਟਸ ਬੀਮ ਸਾਈਡਾਂ ਤੇ ਵੀ ਲੱਗਾ ਹੋਇਆ ਵਾ ਜੀ।
ਹੂੰ ਸਹੀ ਆ
ਠੀਕ ਹੈ ਜੀ, ਬਹੁਤ ਅੱਛੀ ਗੱਡੀ ਹੈ ਟੋਟਲ ਮਿਲਾ ਕੇ।
ਜੀ। ਬਰੀਕੀ 'ਚ ਉਹੀ ਗੱਲ, ਬਰੀਕੀ 'ਚ ਤੈਅ ਤੋੜਨੀ ਆ। ਵੀਰਾ ਇੱਥੇ ਹੀ ਆ, ਏਜੰਸੀ ਇੱਥੇ ਹੀ ਆ ਮੋਗੇ।
ਬਿਲਕੁਲ ਬਿਲਕੁਲ ਸਰ।
ਤੁਸੀਂ ਆਓ, ਨੰਬਰ ਚੱਲਦਾ, ਕੰਟੈਕਟ ਕਰੋ, ਰੁਪਈਏ ਲਾ ਕੇ ਦੁੱਗਣੇ ਰੁਪਈਆਂ ਦਾ ਸੁੱਖ ਮਾਣਨ ਲਈ ਟਾਟਾ ਦਾਦਾ ਮੋਟਰਸ ਕੋਲੇ ਆ ਜਾਓ।